ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਅੱਜ ਚੰਡੀਗੜ੍ਹ ਵਿਖੇ ਪੁਲਿਸ ਵਿਭਾਗ ਦੇ 1205 ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਵੰਡੇ। ਪੰਜਾਬ ਦਾ ਹਿੱਸਾ ਬਣਨ ਤੇ ਸਾਰੇ ਨਵ ਨਿਯੁਕਤ ਕਾਂਸਟੇਬਲਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਸੀਐਮ ਮਾਨ ਵੱਲੋਂ ਵਧਾਈ ਦਿੱਤੀ ਗਈ ਹੈ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਅੱਜ ਦੇ ਇਸ ਭਾਗਾਂ ਵਾਲੇ ਦਿਨ ਤੇ ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਖਾਸ ਤੌਰ ਤੇ ਅਸੀਂ ਸੱਦਾ ਦਿੱਤਾ ਦੇਸ਼ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਲੇ ਤੇ ਰੋਜ਼ਗਾਰ ਦੀ, ਬਿਜਲੀ ਦੀ, ਪਾਣੀ ਦੀ, ਸਕੂਲਾਂ ਦੀ, ਹਸਪਤਾਲਾਂ ਦੀ ਗੱਲ ਕਰਨ ਵਾਲੇ। ਨਹੀਂ ਤਾਂ ਪਹਿਲਾਂ ਮੁੱਦੇ ਹੈ ਹੀ ਨਹੀਂ ਸੀ, ਇਹ ਧਰਮ ਦੇ ਨਾਂ ਤੇ ਰਾਜਨੀਤੀ ਚੱਲਦੀ ਸੀ। ਸੋ ਅਰਵਿੰਦ ਕੇਜਰੀਵਾਲ ਸਾਹਿਬ, ਕਿ ਤੁਸੀਂ ਆਓ, ਆ ਕੇ ਦੇਖੋ ਕਿਵੇਂ ਪੰਜਾਬ ਦੇ ਵਿੱਚ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਆਪਾਂ ਸੁਪਨਾ ਲਿਆ ਸੀ। ਜਦੋਂ ਅਸੀਂ ਕੰਪੇਨ ਕਰਦੇ ਸੀ, ਇੱਥੇ ਜਗ੍ਹਾ ਜਗ੍ਹਾ ਪਿੰਡ ਪਿੰਡ ਜਾਂਦੇ ਸੀ, ਤਾਂ ਅਸੀਂ ਗਰੰਟੀਆਂ ਦਿੰਦੇ ਸੀ ਬਿਜਲੀ ਮੁਫਤ ਕਰਨ ਦੀ, ਖੇਤਾਂ ਦੀ ਬਿਜਲੀ ਦੀ ਔਰ ਜਿਹੜਾ ਇਨਫਰਾਸਟ੍ਰਕਚਰ ਦੀ, ਖਾਸ ਤੌਰ ਤੇ ਸਭ ਤੋਂ ਵੱਧ ਰੋਜ਼ਗਾਰ ਦੀ ਗਰੰਟੀ ਦਿੰਦੇ ਸੀ। ਅੱਜ 1205 ਜਿਹੜੇ ਨੌਜਵਾਨ ਮੁੰਡੇ ਕੁੜੀਆਂ ਭਰਤੀ ਹੋਏ ਨੇ, ਟੋਟਲ 1700 ਹੈ, ਕਿਉਂਕਿ ਬਾਕੀ 4 ਜ਼ਿਲ੍ਹਿਆਂ ਦੇ ਵਿੱਚ ਕੋਡ ਲੱਗਿਆ ਹੋਇਆ ਹੈ, ਇਲੈਕਸ਼ਨ ਕੋਡ ਲੱਗਿਆ, ਬਾਈ ਇਲੈਕਸ਼ਨ ਹੈ। ਅਗਲੇ ਹਫਤੇ ਕੋਡ ਹਟ ਜਾਊਗਾ ਤਾਂ ਉਹਨਾਂ ਨੂੰ ਵੀ ਮਿਲ ਜੂ। ਮਤਲਬ ਅੱਜ ਵਾਲਾ ਜਿਹੜਾ ਜੇ ਆਪਾਂ ਫਿਗਰ ਪਾ ਲਈਏ ਤਾਂ 48,000 ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ 2.5 ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ 1 ਰੁਪਈਆ ਵੀ ਰਿਸ਼ਵਤ ਦਾ ਕਿਸੇ ਦੇ ਲੱਗਿਆ ਹੋਵੇ ਜਾਂ ਕਿਸੇ ਦੀ ਸਿਫਾਰਿਸ਼ ਪਾਉਣੀ ਪਈ ਹੋਵੇ ਜਾਂ ਮੈਂ ਤਾਂ ਰਹਿ ਗਿਆ ਯਾਰ ਮੇਰੇ ਬਾਪੂ ਨੂੰ ਐਮਐਲਏ ਨਹੀਂ ਜਾਣਦਾ ਜਾਂ ਮੰਤਰੀ ਨਹੀਂ ਜਾਣਦਾ, ਉਹ ਦੂਜਾ ਮੇਰੀ ਥਾਂ ਤੇ ਨੌਕਰੀ ਲੈ ਗਿਆ ਕਿਉਂਕਿ ਉਹਦਾ ਜਿਹੜਾ ਬਾਪੂ ਹੈ ਜਾਂ ਉਹਦਾ ਚਾਚਾ ਹੈ ਜਾਂ ਉਹਦਾ ਕੋਈ ਰਿਸ਼ਤੇਦਾਰ ਹੈ, ਉਹ ਕਿਸੇ ਮੰਤਰੀ ਨੂੰ ਜਾਣਦਾ। ਸੋ ਬਿਲਕੁਲ ਜਿਸ ਤਰ੍ਹਾਂ ਕਿਹਾ, ਕੁਝ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਕਿ ਨੀਟ ਐਂਡ ਕਲੀਨ ਭਰਤੀ ਹੋਈ ਹੈ। ਹੁਣ ਮੈਂ ਤੁਹਾਡੇ ਤੋਂ ਵੀ ਨੀਟ ਐਂਡ ਕਲੀਨ ਡਿਊਟੀ ਦੀ ਉਮੀਦ ਕਰੂੰਗਾ, ਕਿਉਂਕਿ ਜਦੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਕੋਈ ਸਿਫਾਰਿਸ਼ ਜਾਂ ਬਿਨਾਂ ਪੈਸੇ ਲਏ ਭੇਜ ਰਹੇ ਹਾਂ, ਤਾਂ ਜਦੋਂ ਤੁਸੀਂ ਆਪਣੇ ਕੰਮ ਤੇ ਜਾਓਗੇ ਉੱਥੇ ਵੀ ਬਿਨਾਂ ਕਿਸੇ ਸਿਫਾਰਿਸ਼ ਜਾਂ ਬਿਨਾਂ ਕਿਸੇ ਪੈਸੇ ਲਏ ਕੰਮ ਕਰਨਾ ਤੁਸੀਂ, ਇਹ ਮੈਂ ਉਮੀਦ ਰੱਖੂੰਗਾ ਤੁਹਾਡੇ ਤੋਂ।
ਅੱਜ 16 ਨਵੰਬਰ ਹੈ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਨ ਹੈ। 19 ਸਾਲ ਦੀ ਉਮਰ 'ਚ ਸ਼ਹੀਦੀ ਦਿੱਤੀ ਸੀ। ਉਹ ਉਸ ਵੇਲੇ, ਉਸ ਜ਼ਮਾਨੇ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ 'ਚ ਪਾਇਲਟ ਦਾ ਕੋਰਸ ਕਰਨ ਗਏ ਸੀ। ਗਦਰੀ ਬਾਬਿਆਂ ਦੇ ਨਾਲ ਮੇਲ ਹੋਇਆ ਉੱਥੇ ਕੈਲੀਫੋਰਨੀਆ। 19 ਸਾਲ ਦੀ ਉਮਰ 'ਚ ਫਾਂਸੀ ਹੋਈ ਤੇ ਉਹਨਾਂ ਨੇ ਆਪਾਂ ਨੂੰ ਦੇਸ਼ ਲੈ ਕੇ ਦਿੱਤਾ ਹੈ। ਤੇ ਅੱਜ ਦਾ ਦਿਨ ਖਾਸ ਤੌਰ ਤੇ ਤੁਹਾਡੇ ਲਈ ਕਿ ਤੁਸੀਂ ਅੱਜ ਦੇ ਦਿਨ ਇੱਕ ਆਜ਼ਾਦ ਦੇਸ਼ ਦੇ ਵਿੱਚ ਇੱਕ ਸਰਕਾਰੀ ਨੌਕਰੀ ਤੇ ਅਪਾਇੰਟ ਹੋਣ ਜਾ ਰਹੇ ਹੋ, ਤਾਂ ਸ਼ਹੀਦਾਂ ਨੂੰ ਵੀ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਸਾਡੀਆਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਯਾਦ ਵੀ ਕਰਦੇ ਆ ਲੋਕ ਤੇ ਸਾਡੇ ਜਿਹੜੇ ਸੁਪਨੇ ਸੀ ਉਹਨਾਂ ਦੀ ਆਜ਼ਾਦੀ ਨੂੰ ਕਾਇਮ ਵੀ ਰੱਖਦੇ ਆ। ਸੋ ਅੱਜ ਦਾ ਦਿਨ ਆਪਣੇ ਲਈ ਡਬਲ ਇਸ ਗੱਲ ਲਈ ਮਾਨਤਾ ਹੋਊਗੀ ਕਿ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਉਹ ਸ਼ਹੀਦੀ ਦਿਵਸ ਹੈ।